ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੇ ਯੁੱਗ ਵਿੱਚ ਇਨਸਾਨ ਕੋਲੇ ਸਕਿੱਲ ਹੋਣੀ ਲਾਜ਼ਮੀ ਹੈ। ਸਕਿੱਲ ਦਾ ਮਤਲਬ ਵੀ ਕੋਈ ਨਾ ਕੋਈ ਹੁਨਰ ਆਉਣਾ ਉਹਨੂੰ ਬਹੁਤ ਲਾਜ਼ਮੀ ਹੈ। ਜਿਸ ਇਨਸਾਨ ਕੋਲੇ ਅੱਜ ਦੇ ਸਮੇਂ ਵਿੱਚ ਸਕਿੱਲ ਹੈ, ਹੁਨਰ ਹੈ, ਉਹ ਜ਼ਿੰਦਗੀ 'ਚ ਜਿੱਥੇ ਮਰਜ਼ੀ ਜਾ ਕੇ ਬੈਠ ਜਾਵੇ, ਭੁੱਖਾ ਨਹੀਂ ਮਰਦਾ। ਆਪਣੇ ਪਰਿਵਾਰ ਦਾ ਗੁਜ਼ਾਰਾ ਬਹੁਤ ਵਧੀਆ ਕਰ ਰਹੂਗਾ। ਮੈਂ ਅੱਜ ਗੱਲ ਕਰ ਰਿਹਾ, ਜਿਹਨੂੰ ਤੁਹਾਨੂੰ ਮਿਲਾਉਣ ਜਾ ਰਿਹਾ, ਉਹ ਹੈ ਲੱਕੀ ਵਰਮਾ। ਲੱਕੀ ਫੋਟੋਗ੍ਰਾਫਰ ਵੀ ਕਹਿ ਦਿੰਦੇ ਆ ਇਹਨੂੰ। ਇਹਦੇ 'ਚ ਕੁੱਟ-ਕੁੱਟ ਕੇ ਹੁਨਰ ਭਰਿਆ ਹੋਇਆ ਹੈ, ਸਕਿੱਲ ਹੈ ਇਹਦੇ 'ਚ ਕੁੱਟ-ਕੁੱਟ ਕੇ ਭਰੀ ਹੋਈ। ਪਤਾ ਨਹੀਂ ਤਾਂ ਇਹਨਾਂ ਦੇ ਖੂਨ 'ਚ ਹੀ ਹੈ। ਇਹਦੇ ਵੱਡੇ ਭਾਈ ਸਾਹਿਬ ਨੇ ਪੇਂਟਰ ਸਤੀਸ਼, ਉਹ ਵੀ ਜਦੋਂ ਕੋਈ ਆਪਣਾ ਬੋਰਡ ਲਿਖਦੇ ਆ ਦੁਕਾਨਾਂ ਦੇ ਜਾਂ ਕੋਈ ਐਡ ਲਿਖ ਕਰਾਉਣੀ ਹੁੰਦੀ ਹੈ ਕਿਸੇ ਨੇ, ਉਹਨਾਂ ਦੀ ਵੀ ਬਸ ਐਂ ਸਮਝ ਲਓ ਪੇਂਟਰ ਇੰਨੇ ਤਕੜੇ ਨੇ, ਉਹ ਵੀ ਸਿਰਾ ਹੀ ਲਾ ਦਿੰਦੇ ਨੇ। ਪਰ ਮੈਂ ਗੱਲ ਕਰ ਰਿਹਾ ਲੱਕੀ ਵਰਮਾ, ਲੱਕੀ ਫੋਟੋਗ੍ਰਾਫਰ ਦੀ। ਬਹੁਤ ਹੀ ਵਧੀਆ ਇਨਸਾਨ ਹੈ, ਕੰਮ ਨੂੰ ਕਿਸੇ ਨੂੰ ਜਵਾਬ ਨਹੀਂ ਦਿੰਦਾ। ਹਾਰ ਬਣਾਉਂਦਾ ਹੈ ਕਿਉਂਕਿ ਵਿਆਹਾਂ ਦਾ ਸੀਜ਼ਨ ਪੂਰੇ ਜੋਬਨ ਤੇ ਚੱਲ ਰਿਹਾ ਹੈ। ਹਰ ਇੱਕ ਇਨਸਾਨ ਨੂੰ ਵਿਆਹ ਦੇ ਵਿੱਚ ਹਾਰਾਂ ਦੀ ਲੋੜ ਪੈਂਦੀ ਹੈ, ਪਰ ਉਹ ਵੱਖਰੀ ਗੱਲ ਹੈ ਵੀ ਨਵੇਂ ਨੋਟਾਂ ਦੀਆਂ ਕਾਪੀਆਂ ਬਹੁਤ ਘੱਟ ਮਿਲਦੀਆਂ ਨੇ। ਅਗਰ ਬੈਂਕ 'ਚ ਜਾਓਗੇ ਤਾਂ ਤੁਹਾਨੂੰ ਜਵਾਬ ਨਹੀਂ ਦਿੰਦੇ, ਇੱਕ ਦੋ ਕਾਪੀਆਂ ਤਾਂ ਤੁਹਾਨੂੰ ਜਿਹਦਾ ਖਾਤਾ ਹੈ ਉਹਨੂੰ ਦੇ ਹੀ ਦੇਣਗੇ। ਬਾਕੀ ਤਾਂ ਰੱਬ ਹੀ ਰਾਖਾ, ਇਸ ਨੂੰ ਪਤਾ ਹੀ ਹੈ। ਕੁਝ ਦੁਕਾਨਦਾਰ ਧੰਦਾ ਕਰਦੇ ਨੇ। ਚਲੋ, ਜੋ ਗੱਲ ਕਰਦੇ ਆ ਲੱਕੀ ਵਰਮਾ ਦੀ, ਲੱਕੀ ਫੋਟੋਗ੍ਰਾਫਰ ਦੀ, ਹਾਰ ਐਸਾ ਬਣਾਉਂਦਾ ਹੈ, ਗਜ਼ਬ ਦਾ ਐਸਾ ਬਣਾਉਂਦਾ ਹੈ ਵੀ ਬਰਾਤੀ, ਰਿਸ਼ਤੇਦਾਰ, ਯਾਰ ਦੋਸਤ ਦੇਖਦੇ ਰਹਿ ਜਾਂਦੇ ਨੇ। ਜੇ ਤੁਸੀਂ ਕਿਸੇ ਨੇ ਹਾਰ ਬਣਵਾਉਣਾ ਹੋਵੇ ਤਾਂ ਲੱਕੀ ਫੋਟੋਗ੍ਰਾਫਰ ਨਾਲ, ਲੱਕੀ ਵਰਮੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਬਸ ਇੱਕ ਵਾਰੀ ਹਾਰ ਬਣਵਾ ਲਿਆ, ਦੂਸਰੀ ਵਾਰ ਤੁਸੀਂ ਕਿਸੇ ਕੋਲੇ ਨਹੀਂ ਜਾਂਦੇ, ਇਸ ਨੂੰ ਆਰਡਰ ਦੇ ਦਿਆ ਕਰੋਗੇ, ਕਿਉਂਕਿ ਇਹ ਬੰਦੇ ਦੇ ਹੱਥ ਦੇ ਵਿੱਚ ਬਹੁਤ ਵੱਡੀ ਕਲਾਕਾਰੀ ਹੈ, ਬਹੁਤ ਵੱਡੀ ਸਕਿੱਲ ਹੈ ਇਹਦੇ ਕੋਲੇ। ਤੇ ਵਿੱਚ ਦੀ ਆਪਾਂ ਗੱਲ ਕਰਦੇ ਆਂ ਵੀ ਹੁਣ ਤਾਂ ਥੋੜ੍ਹਾ ਜਿਹਾ ਸਟਾਪ ਹੋਇਆ ਵਾ, ਬੰਦ ਹੋਇਆ ਵਾ। ਅੱਜ ਤੋਂ ਸਾਲ ਸਵਾ ਸਾਲ ਪਹਿਲਾਂ ਪਲੱਸ 2 ਵਾਲੇ ਤੇ ਆਪਣੇ ਬੀਏ ਵਾਲੇ ਸੈਂਕੜੇ ਬੱਚੇ ਏਅਰਪੋਰਟ ਤੇ ਜਹਾਜ਼ ਦੀ ਤਾਕੀ ਨੂੰ ਹੱਥ ਪਾਈ ਲੈਂਦੇ ਸੀ, ਪਰ ਬਾਹਰ ਤਾਂ ਚਲੇ ਜਾਂਦੇ ਸੀ, Canada, America, Australia, New Zealand, ਪਰ ਉੱਥੇ ਜਾ ਕੇ ਸਕਿੱਲ ਨਾ ਹੋਣ ਕਾਰਨ ਉਹਨਾਂ ਨੂੰ ਕੰਮ ਨਹੀਂ ਸੀ ਮਿਲਦਾ, ਬੇਰੁਜ਼ਗਾਰ ਰਹਿੰਦੇ ਸੀ। ਜੋ ਘਰਦਿਆਂ ਨੇ ਖਰਚਾ ਦਿੱਤਾ ਸੀ, ਉਹ ਖਰਚ ਲੈਂਦੇ ਸੀ, ਘਰਦਿਆਂ ਤੋਂ ਹੋਰ ਪੈਸੇ ਮੰਗਵਾ ਲੈਂਦੇ ਸੀ। ਪਰ ਮੇਰਾ ਕਹਿਣ ਦਾ ਮਤਲਬ ਹੈ ਵੀ ਹਰ ਇੱਕ ਬੱਚੇ ਕੋਲੇ, ਹਰ ਇੱਕ ਨੌਜਵਾਨ ਕੋਲੇ ਅੱਜ ਦੇ ਸਮੇਂ ਦੇ ਵਿੱਚ ਸਕਿੱਲ ਜ਼ਰੂਰੀ ਹੈ। ਦੁਨੀਆ ਦੇ ਕਿਸੇ ਵੀ ਕੋਨੇ ਤੇ ਚਲੇ ਜਾਓ, ਅਗਰ ਤੁਹਾਡੇ ਕੋਲੇ ਸਕਿੱਲ ਹੈ ਤਾਂ ਤੁਸੀਂ ਕਾਮਯਾਬ ਹੋ। ਜੇ ਸਕਿੱਲ ਨਹੀਂ ਹੈ, ਫਿਰ ਤੁਹਾਨੂੰ ਕੋਈ ਵੀ ਹੱਥ ਨਹੀਂ ਪਾਉਂਦਾ। ਤਾਂ ਅਗਰ ਕਿਸੇ ਨੇ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਚੱਲਦਾ ਹੈ, ਹਾਰ ਬਣਵਾਉਣੇ ਹੋਣ ਜਾਂ ਘਰੇ ਬੈੱਡਰੂਮ ਸਜਾਵਟ ਕਰਨੀ ਹੋਵੇ, ਤਾਂ ਲੱਕੀ ਵਰਮਾ, ਲੱਕੀ ਫੋਟੋਗ੍ਰਾਫਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਬਹੁਤ ਬੀਬਾ ਬੰਦਾ ਹੈ। ਇੱਕ ਵਾਰ ਇਹ ਤੋਂ ਹਾਰ ਬਣਵਾ ਕੇ ਦੇਖੋ, ਪੈਸੇ ਵੀ ਜਾਇਜ਼ ਲੈਂਦਾ ਹੈ, ਕੋਈ ਬਾਹਲੇ ਪੈਸੇ ਨਹੀਂ ਲੈਂਦਾ। ਤੁਸੀਂ ਹਾਰ ਦੇਖ ਹੀ ਰਹੇ ਹੋ, ਕਤਾ ਕੱਟੀ ਪਈ ਹੈ ਬੰਦੇ ਨੇ ਹਾਰਾਂ ਦੀ, ਪਰ ਇਹਨੂੰ ਤੁਸੀਂ ਮਿਲ ਸਕਦੇ ਹੋ। ਇਹਦਾ ਮੈਂ ਨੰਬਰ ਵੀ ਵਿੱਚ ਇਹਦੇ ਮੈਂਸ਼ਨ ਕਰ ਦੂੰਗਾ। ਸੰਪਰਕ ਕਰਕੇ ਤੁਸੀਂ ਇਹ ਤੋਂ ਵਿਆਹ ਦੇ ਜੋ ਦੂਲ੍ਹੇ ਨੂੰ ਹਾਰ ਪਾਉਣੇ ਆ ਰਿਸ਼ਤੇਦਾਰਾਂ ਨੇ, ਯਾਰਾਂ ਦੋਸਤਾਂ ਨੇ, ਤਾਂ ਇਹ ਤੋਂ ਤੁਸੀਂ ਹਾਰ ਬਣਵਾ ਸਕਦੇ ਹੋ, ਬੈੱਡਰੂਮ ਵੀ ਸਜਵਾ ਸਕਦੇ ਹੋ। ਕੋਈ ਵੀ ਕੰਮ ਕਰਾ ਲਓ, ਹੁਨਰ ਵਾਲਾ, ਸਕਿੱਲ ਵਾਲਾ, ਇਹ ਬੰਦਾ ਜਵਾਬ ਨਹੀਂ ਦਿੰਦਾ। ਬਹੁਤ ਵਧੀਆ ਕੰਮ ਕਰਦਾ ਹੈ। ਪਰਮਾਤਮਾ ਵਾਹਿਗੁਰੂ ਇਹਦੀਆਂ ਲੰਮੀਆਂ ਉਮਰਾਂ ਬਖਸ਼ੇ ਤੇ ਇਹਨੂੰ ਆਪਾਂ ਕਾਮਯਾਬ ਕਰਨਾ ਹੈ ਲੱਕੀ ਫੋਟੋਗ੍ਰਾਫਰ ਨੂੰ, ਕਿਉਂਕਿ ਹੁਣ ਫੋਟੋਗ੍ਰਾਫੀ ਤਾਂ ਨਹੀਂ ਕਰਦਾ ਇਹ, ਤੇ ਜੋ ਇਹਦੇ ਕੋਲੇ ਹੁਨਰ ਹੈ, ਸਕਿੱਲ ਹੈ, ਉਹਦੇ ਜ਼ਰੀਏ ਹੀ ਬਸ ਇਹਦਾ ਕੰਮ ਚੱਲ ਰਿਹਾ ਹੈ। ਤਾਂ ਮੇਰੀ ਵੀ ਹੱਥ ਜੋੜ ਕੇ ਬੇਨਤੀ ਹੈ, ਨੰਬਰ ਮੈਂ ਪਾ ਦੂੰਗਾ, ਇਹਨੂੰ ਜ਼ਰੂਰ ਕੰਮ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡਾ।